ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 72 ਘੰਟਿਆਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ 29 ਤਰੀਕ ਹੈ। 30 ਤੇ 31 ਤਰੀਕ ਨੂੰ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ, ਆਉਂਦੇ ਦਿਨਾਂ ਦੇ ਵਿੱਚ ਇਹ ਆਪਣੇ ਰੰਗ ਦਿਖਾਵੇਗਾ। ਸੋ ਕਿੰਨੇ ਕੁ ਮੀਂਹ ਦੇ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਆਥਣ ਦੇ 6, 6:15 ਦਾ ਟਾਈਮ ਹੋਣ ਜਾ ਰਿਹਾ ਜੀ। 29 ਮਈ ਦਾ ਦਿਨ ਆਖਰੀ ਪੜਾਅ 'ਤੇ ਆ। ਪੰਜਾਬ ਦੀ ਜੇਕਰ ਗੱਲ ਕਰੀਏ ਤੇ ਅੱਜ ਦੁਪਹਿਰ ਬਾਅਦ ਕਿਤੇ ਵੀ ਬੱਦਲ ਪੰਜਾਬ ਵਾਲੇ ਪਾਸਿਓਂ ਨਹੀਂ ਬਣਿਆ, ਭਾਵੇਂ ਉਹ ਮਾਝਾ, ਦੁਆਬਾ, ਮਾਲਵਾ, ਕਿਤੇ ਵੀ ਬੱਦਲ ਅੱਜ ਨਹੀਂ ਬਣਿਆ ਤੇ ਗਰਮ ਦਿਨ ਅੱਜ ਦਾ ਪੰਜਾਬ ਦੇ ਵਿੱਚ ਦਰਜ ਹੋਇਆ। ਜਿਹੜਾ ਹੁੰਮਸ ਵਾਲਾ ਕੰਮ ਹੈ, ਹੁੰਮਸ ਕਾਫੀ ਖੇਤਰਾਂ ਦੇ ਵਿੱਚ ਵਧੀ ਹੋਈ ਹੈ। ਦੂਜੇ ਪਾਸੇ ਜੇਕਰ ਆਪਾਂ ਦੇਖਦੇ ਹਾਂ ਤੇ ਰਾਜਸਥਾਨ ਤੇ ਦਿੱਲੀ, ਹਰਿਆਣਾ ਦੇ ਵਿੱਚ ਜਿਹੜੇ ਆ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਜਿਹੜੇ ਕਿ ਸੀਮਿਤ ਖੇਤਰਾਂ ਦੇ ਵਿੱਚ ਕਾਰਵਾਈਆਂ ਦੇ ਰਹੇ ਨੇ। ਪੱਛਮੀ ਸਿਸਟਮ ਸਰਗਰਮ ਹੈ ਜੀ ਅੱਜ ਤੋਂ। ਇਹਨਾਂ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ, ਇੱਕ ਤਾਂ ਸਿਸਟਮ ਦੇ ਸਦਕਾ ਮੀਂਹ ਦਰਜ ਹੋ ਰਹੇ ਨੇ, ਦੂਜੇ ਪਾਸੇ ਇਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ ਜਿਹੜੀਆਂ ਮੌਨਸੂਨ ਦੀਆਂ ਹਵਾਵਾਂ, ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ ਔਰ ਬੰਗਾਲ ਦੀ ਖਾੜੀ ਤੋਂ ਆਉਂਦੀਆਂ। ਇਹ ਜਿਹੜੀ ਮੌਨਸੂਨ ਜੈਟ ਹੈ, ਇਹ ਸਿਸਟਮ ਨੂੰ ਸਪੋਰਟ ਕਰੇਗੀ। ਪੰਜਾਬ ਦੇ ਵਿੱਚ ਅੱਜ ਹੀਟ ਲੱਗੀ ਹੈ, ਨਾਲ ਪੂਰੇ ਦੀ ਹਵਾ ਚੱਲ ਰਹੀ ਹੈ। ਤੀਜਾ ਕਿ ਜਿਹੜਾ ਹੁੰਮਸ ਹੈ, ਉਹ ਲੈਵਲ 'ਤੇ ਜਿਹੜੀ ਆ ਬਣੀ ਹੋਈ ਹੈ। ਤਿੰਨੋਂ ਚੀਜ਼ਾਂ ਸਿਸਟਮ ਨੂੰ ਸਪੋਰਟ ਕਰਨਗੀਆਂ ਤੇ ਕੱਲ੍ਹ 30 ਤਰੀਕ ਦਾ ਦਿਨ ਸਿਸਟਮ ਦਾ ਮੁੱਖ ਰਹਿ ਸਕਦਾ। ਇਹ ਤੁਹਾਨੂੰ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਵੀ ਅਸੀਂ ਗੱਲ ਆਖੀ ਸੀ ਕਿ ਅੱਜ ਜੇਕਰ ਮੀਂਹ ਲੱਗਦਾ ਤੇ ਉਹ ਕੁਝ ਸੀਮਿਤ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਹੋਣਗੀਆਂ, ਪਰ ਅੱਜ ਬੱਦਲ ਪੰਜਾਬ ਵਿੱਚ ਨਹੀਂ ਬਣਿਆ। ਜੇਕਰ ਆਉਂਦੇ ਘੰਟਿਆਂ ਦੇ ਵਿੱਚ ਬੱਦਲ ਬਣ ਜਾਂਦਾ ਜਾਂ ਫਿਰ ਜਿਹੜੇ ਇਸ ਵੇਲੇ ਦੇਖ ਸਕਦੇ ਹਾਂ ਕਿ ਰਾਜਸਥਾਨ ਤੇ ਹਰਿਆਣਾ ਦੇ ਵਿੱਚ ਜਿੱਥੇ ਜਿੱਥੇ ਕਾਰਵਾਈਆਂ ਇਹ ਸਿਸਟਮ ਦੇ ਸਦਕਾ ਹੋ ਰਹੀਆਂ ਨੇ, ਖਾਸ ਕਰ ਪੱਛਮੀ ਰਾਜਸਥਾਨ ਦੇ ਖੇਤਰ, ਜਿਨ੍ਹਾਂ ਦੇ ਵਿੱਚ ਬਾੜਮੇਰ, ਜੈਸਲਮੇਰ, ਬੀਕਾਨੇਰ, ਇਹਨਾਂ ਭਾਗਾਂ ਦੇ ਵਿੱਚ ਔਰ ਫਲੌਦੀ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ। ਪੰਜਾਬ ਦੇ ਵਿੱਚ ਕਿਤੇ ਬੱਦਲ ਨਹੀਂ ਹੈ। ਜੇਕਰ ਬਣ ਜਾਂਦਾ ਤੇ ਉਹਦੀ ਅਪਡੇਟ ਤੁਹਾਨੂੰ ਦੇ ਦਿਆਂਗੇ ਆਉਂਦੇ ਘੰਟਿਆਂ ਦੇ ਵਿੱਚ। ਫਿਲਹਾਲ ਅੱਜ ਬੱਦਲ ਬਣਨ ਦੇ ਆਸਾਰ ਘੱਟ ਨੇ। ਕੱਲ੍ਹ 30 ਤੇ 31 ਤਰੀਕ ਨੂੰ ਤਗੜੇ ਹਨੇਰ ਝੱਖੜ ਦੇ ਆਸਾਰ ਨੇ, ਜਿਨ੍ਹਾਂ ਦੇ ਵਿੱਚ ਮੁੱਖ ਰਹਿ ਸਕਦਾ ਕੰਮ ਉਹ ਮਾਲਵਾ ਦੇ ਖਾਸ ਕਰ ਪੱਛਮੀ ਭਾਗ ਤੇ ਮਾਝਾ ਖੇਤਰ, ਦੁਆਬਾ ਤੇ ਪੁਆਧ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹਨੇਰ ਝੱਖੜ ਦੇ ਆਸਾਰ ਨੇ, ਪਰ ਕਿਹੜੇ ਖੇਤਰ ਦੇ ਵਿੱਚ ਬੱਦਲ ਜ਼ਿਆਦਾ ਐਕਟਿਵ ਹੁੰਦਾ ਤੇ ਹਨੇਰ ਝੱਖੜ ਵਾਲਾ ਕੰਮ ਕਿੱਥੇ ਚੱਲਦਾ, ਇਹ ਤੁਹਾਨੂੰ ਅਪਡੇਟ ਜਿਹੜੀ ਆ ਮੌਕੇ 'ਤੇ ਦਿੱਤੀ ਜਾਵੇਗੀ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ। ਕਿਹੜੇ ਪਾਸੇ ਨੂੰ ਜਿਹੜਾ ਬੱਦਲ ਝੁਕਦਾ ਤੇ ਕਿਹੜੇ ਪਾਸੇ ਨੂੰ ਨਹੀਂ ਝੁਕਦਾ, ਇਹ ਮੌਕੇ 'ਤੇ ਹੀ ਅਪਡੇਟ ਦਿੱਤੀ ਜਾ ਸਕਦੀ ਹੈ। ਸੋ ਲਾਈਵ ਆ ਕੇ ਤੁਹਾਨੂੰ ਅਪਡੇਟ ਦਿਆਂਗੇ ਜਦੋਂ ਕਿਤੇ ਬੱਦਲ ਬਣੇਗਾ। ਤੇ ਮੁੱਖ ਤੌਰ 'ਤੇ ਇਹ ਤੁਹਾਨੂੰ ਦੱਸ ਦਈਏ, 30 ਤੇ 31 ਤਰੀਕ ਨੂੰ ਪੱਛਮੀ ਸਿਸਟਮ ਪੂਰਾ ਜ਼ੋਰਾਂ 'ਤੇ ਐਕਟਿਵ ਹੈ ਤੇ ਕੱਲ੍ਹ ਤੇ ਪਰਸੋਂ ਪੰਜਾਬ ਪਲੱਸ ਨਾਲ ਲੱਗਦੇ ਸੂਬਾ ਹਰਿਆਣਾ, ਰਾਜਸਥਾਨ, ਲਹਿੰਦੇ ਵਾਲੇ ਪਾਸੇ ਔਰ ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਬੱਦਲ ਬਣਨ ਦੇ ਆਸਾਰ ਨੇ, ਗਰਜ ਲਿਸ਼ਕ ਦੇ ਨਾਲ ਤਗੜੇ ਹਨੇਰ ਝੱਖੜ ਦੇ ਆਸਾਰ ਨੇ ਔਰ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਔਰੇਂਜ ਅਲਰਟ 'ਤੇ ਨੇ ਖਾਸ ਕਰ ਪੰਜਾਬ ਤੇ ਹਰਿਆਣਾ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ, 29, 30 ਤੇ 30 ਤਰੀਕ ਭਾਰੀ ਮੀਂਹ ਦੇ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, 60-70 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਜੇਕਰ ਬੱਦਲ ਜ਼ਿਆਦਾ ਐਕਟੀਵੇਟ ਹੋ ਜਾਂਦਾ ਤੇ ਇਹ ਹਵਾਵਾਂ ਦੀ ਰਫ਼ਤਾਰ 90 ਤੋਂ ਲੈ ਕੇ 100 ਕਿਲੋਮੀਟਰ ਤੱਕ ਵੀ ਹੋ ਸਕਦੀ ਹੈ। ਜਿਵੇਂ ਪਿੱਛੇ ਇੱਕ ਸਿਸਟਮ ਲੰਘ ਕੇ ਗਿਆ ਸੀ, ਉਹਦੇ ਵਿੱਚ ਹਵਾ ਦੀ ਜਿਹੜੀ ਰਫ਼ਤਾਰ ਸੀ ਉਹ 70 ਤੋਂ ਲੈ ਕੇ 85 ਕਿਲੋਮੀਟਰ ਦੇ ਵਿੱਚ ਦਰਜ ਹੋਈ ਸੀ। ਸੋ ਇੱਦਾਂ ਹੀ ਇਹ ਸਿਸਟਮ ਵੀ ਤਗੜਾ ਹਨੇਰ ਝੱਖੜ ਚਲਾ ਸਕਦਾ। ਬਾਕੀ ਇਹ ਕੱਲ੍ਹ 'ਤੇ ਗੱਲ ਹੈ, ਕੱਲ੍ਹ ਤੁਹਾਨੂੰ ਇਹਦੀ ਲਾਈਵ ਅਪਡੇਟ ਦਿਆਂਗੇ।
ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਜੀ, ਅਗਲੇ ਦਿਨਾਂ ਦੇ ਵਿੱਚ ਵੀ, ਯਾਨੀ ਕਿ 31, 1 ਜੂਨ, 2 ਜੂਨ, ਇਹਨਾਂ ਤਰੀਕਾਂ ਦੇ ਦੌਰਾਨ ਵੀ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ, 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਫਿਲਹਾਲ ਅਗਲੇ 72 ਘੰਟੇ ਔਰੇਂਜ ਅਲਰਟ 'ਤੇ ਨੇ, ਉਸ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤੇ ਹੋਏ ਨੇ ਅਤੇ ਬਾਅਦ ਦੀਆਂ ਗੱਲਾਂ ਬਾਅਦ 'ਚ ਨੇ ਜੀ। ਫਿਲਹਾਲ ਅਗਲੇ 2 ਦਿਨ ਮੀਂਹ ਝੱਖੜ ਵਾਲੇ ਕੰਮ ਤੋਂ ਰਹਿ ਸਕਦੇ ਨੇ ਅਤੇ ਇਸ ਲਈ ਇਹਦੀ ਅਪਡੇਟ ਜਿਹੜੀ ਆ ਤੁਹਾਨੂੰ ਮੌਕੇ 'ਤੇ ਸਾਂਝੀ ਕੀਤੀ ਜਾਵੇਗੀ। ਜਦੋਂ ਕਿਤੇ ਬੱਦਲ ਬਣੇਗਾ, ਤੁਹਾਨੂੰ ਲਾਈਵ ਆ ਕੇ ਅਪਡੇਟ ਦਿਆਂਗੇ। ਧੰਨਵਾਦ।